ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹਨੂਮਾਨਗੜ੍ਹ ਤੇ ਜ਼ਿਲ੍ਹਾ ਗੰਗਾਨਗਰ ਦੇ ਪਿੰਡ ਪੰਜ ਤੇ ਸੱਤ ਦੀ ਆਬਾਦੀ ਦੇ ਵਿੱਚ। ਇਹ ਖਰਲੀਆਂ ਦੇ ਨੇੜੇ ਪਿੰਡ ਪੈਂਦਾ ਤੇ ਦੋਸਤੋ, ਇਹ ਦੋ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਪੰਜ ਚੱਕ ਤੇ ਸੱਤ ਚੱਕ ਦੀ ਆਬਾਦੀ ਆ ਉਹ ਪੈਂਦੀ ਆ। ਤੇ ਦੋਸਤੋ, ਇੱਥੇ ਜਿਹੜੀ ਗੁਰਦਾਸ ਮਾਨ ਦੀ ਫਿਲਮ ਨਨਕਾਣਾ, ਉਸ ਦੀ ਸ਼ੂਟਿੰਗ ਹੋਈ ਸੀ। ਜਿਹੜੇ ਜ਼ਿਆਦਾਤਰ ਆ ਪਾਕਿਸਤਾਨ ਵਾਲੇ ਜਿਹੜੇ ਸੀਨ ਫਿਲਮਾਏ ਗਏ ਸੀ ਫਿਲਮ ਦੇ ਵਿੱਚ, ਉਹ ਇਸੇ ਪਿੰਡ ਦੇ ਆ। ਸਭ ਤੋਂ ਪਹਿਲਾਂ ਜਿਹੜਾ ਇਹ ਛੱਪੜ ਕੰਢੇ ਇੱਥੇ ਪੰਚਾਇਤ ਜਿੱਥੇ ਜੁੜਦੀ ਆ, ਉਹ ਸੀਨ ਸੀ ਜਿਹੜਾ ਉਹ ਇੱਥੇ ਛੱਪੜ ਕੰਢੇ ਫਿਲਮਾਇਆ ਗਿਆ ਸੀ। ਤੇ ਇੱਕ ਦੋ ਸੀਨ ਹੋਰ ਵੀ ਆ, ਜਦੋਂ ਤੁਸੀਂ ਸਕਰੀਨਸ਼ਾਟ ਦੇਖੋਗੇ ਤਾਂ ਤੁਹਾਨੂੰ ਨਾਲੋਂ ਨਾਲ ਹਰੇਕ ਸੀਨ ਦਾ ਪਤਾ ਲੱਗੇਗਾ ਕਿ ਕਿਹੜਾ ਕਿਹੜਾ ਸੀਨ ਆ ਜਿਹੜਾ ਇੱਥੇ ਫਿਲਮਾਇਆ ਗਿਆ। ਉਸ ਤੋਂ ਬਾਅਦ ਜਿਹੜਾ ਇਹ ਸਾਹਮਣੇ ਕੱਚਾ ਘਰ ਤੁਸੀਂ ਦੇਖ ਰਹੇ ਹੋ, ਇਹ ਉਹੀ ਕੱਚਾ ਘਰ ਆ ਜਿਹੜਾ ਫਿਲਮ ਦੇ ਵਿੱਚ ਮੁਸਲਮਾਨ ਪਰਿਵਾਰ ਦਾ ਘਰ ਦਿਖਾਇਆ ਜਾਂਦਾ ਹੈ। ਤੇ ਇਹ ਘਰ ਦੋਸਤੋ ਅੱਜ ਵੀ ਬਿਲਕੁਲ ਉਸੇ ਹਾਲਤ ਦੇ ਵਿੱਚ ਹੀ ਮੌਜੂਦ ਆ। ਉਸ ਸਮੇਂ ਥੋੜ੍ਹਾ ਇਹਨੂੰ ਰੰਗ ਰੋਗਨ ਕਰਕੇ ਤਿਆਰ ਕੀਤਾ ਗਿਆ ਸੀ। ਇਹ ਸਾਹਮਣੇ ਹੁਣ ਇੱਕ ਕਮਰਾ ਹੈ ਤੇ ਨਾਲ ਦਾ ਇੱਕ ਕਮਰਾ ਢਹਿ ਚੁੱਕਾ ਹੈ। ਇਹ ਤੁਸੀਂ ਉਹੀ ਦਰਖਤ ਆ ਤੇ ਉਹੀ ਬਿਲਕੁਲ ਲੋਕੇਸ਼ਨ ਆ ਜਿਹੜੀ ਦੋਸਤੋ ਨਨਕਾਣਾ ਫਿਲਮ ਦੇ ਵਿੱਚ ਫਿਲਮਾਈ ਗਈ ਸੀ। ਇਸ ਘਰ ਦੇ ਫਿਲਮ ਦੇ ਵਿੱਚ ਤੁਸੀਂ ਦੇਖੋਗੇ ਬਹੁਤ ਸਾਰੇ ਜਿਹੜੇ ਸੀਨ ਨੇ ਉਹ ਫਿਲਮਾਏ ਗਏ ਨੇ। ਇਹ ਦੋਸਤੋ ਨਨਕਾਣਾ ਫਿਲਮ ਦਾ ਕੁਝ ਪਾਰਟ ਆਪਾਂ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ ਹਾਂ, ਜਿਹੜਾ ਮਸਾਣੀ ਦੇ ਵਿੱਚ ਗੁਰਦਾਸ ਮਾਨ ਦਾ ਘਰ ਦਿਖਾਇਆ ਜਾਂਦਾ, ਉਹ ਪਿੰਡ ਮਸਾਣੀ, ਜ਼ਿਲ੍ਹਾ ਹਨੂਮਾਨਗੜ੍ਹ, ਨੇੜੇ ਟਿੱਬੀ, ਉੱਥੋਂ ਦੀ ਸ਼ੂਟਿੰਗ ਆ। ਅਗਰ ਕਿਸੇ ਦੋਸਤ ਨੇ ਨਹੀਂ ਦੇਖੀ ਤਾਂ ਆਪਣੇ ਚੈਨਲ ਤੇ ਉਹ ਵੀ ਵੀਡੀਓ ਪਾਈ ਹੋਈ ਆ, ਤੁਸੀਂ ਨਾਲ ਉਹ ਵੀ ਦੇਖ ਸਕਦੇ ਹੋ। ਤੇ ਬਾਕੀ ਦਾ ਜਿਹੜਾ ਸ਼ੂਟ ਸੀ ਉਹ ਜ਼ਿਆਦਾਤਰ ਇੱਥੇ ਹੋਇਆ ਸੀ, ਕੁਝ ਇਸ ਤੋਂ ਅਗਲੇ ਪਾਰਟ ਦੇ ਵਿੱਚ ਆਪਾਂ ਦਿਖਾਵਾਂਗੇ। ਇਸ ਤੋਂ ਇਲਾਵਾ ਦੋਸਤੋ, ਜਿੱਥੇ ਉਹ ਕੁੜੀ ਨੂੰ ਤਲਵਾਰ ਮਾਰਦਾ, ਉਹ ਇਹੀ ਚੌਂਕ ਆ। ਤੇ ਇਹ ਗਲੀ ਉਦੋਂ ਸਾਰੀ ਜਿਹੜੀ ਕੱਚੀ ਸੀ ਤੇ ਇਹ ਸਾਰੀ ਗਲੀ ਦੇ ਕਾਫੀ ਸਾਰੇ ਸੀਨ ਆ ਜਿਹੜੇ ਗੀਤਾਂ ਦੇ ਵਿੱਚ ਤੇ ਫਿਲਮ ਦੇ ਵਿੱਚ ਜਦੋਂ ਭੱਜਦੇ ਆ ਮਗਰ, ਤਾਂ ਇਸੇ ਗਲੀ ਦੇ ਸਾਰੇ ਸੀਨ ਆ ਜਿਹੜੇ ਫਿਲਮ ਦੇ ਵਿੱਚ ਫਿਲਮਾਏ ਗਏ ਆ। ਨਾਲੋਂ ਨਾਲ ਤੁਸੀਂ ਸਕਰੀਨਸ਼ਾਟ ਦੋਸਤੋ ਦੇਖ ਰਹੇ ਹੋ ਤੇ ਉੱਥੋਂ ਤੁਹਾਨੂੰ ਜਿਹੜੇ ਹਰੇਕ ਸੀਨ ਨੂੰ ਸਮਝਣਾ ਉਹ ਸੌਖਾ ਹੋ ਜਾਵੇਗਾ। ਉਸ ਤੋਂ ਬਾਅਦ ਦੋਸਤੋ ਇੱਕ ਦੋ ਜਿਹੜੇ ਸੀਨ ਸੀ ਉਹ ਇਸ ਪਿੰਡ ਦੇ ਹੋਰ ਸੀ। ਇਹ ਪੰਜ ਤੇ ਸੱਤ ਚੱਕ ਵੀ ਕਹਿ ਸਕਦੇ ਹਾਂ ਜਾਂ ਪੰਜ ਸੱਤ ਦੀ ਇਹਨੂੰ ਆਬਾਦੀ ਕਹਿ ਕੇ ਬੋਲਿਆ ਜਾਂਦਾ। ਇਸ ਤੋਂ ਇਲਾਵਾ ਦੋਸਤੋ ਬਾਕੀ ਦਾ ਜਿਹੜਾ ਬਾਰਡਰ ਬਣਾਇਆ ਗਿਆ ਸੀ ਉਹ ਇਸ ਜਗ੍ਹਾ ਤੇ ਬਣਾਇਆ ਗਿਆ ਸੀ। ਆ ਇੱਕ ਪਾਸੇ ਉਸੇ ਸਮੇਂ ਦਾ ਇਹਦੇ ਉੱਪਰ ਲਿਖਿਆ ਹੋਇਆ ਪੰਜਾਬੀ ਦੇ ਵਿੱਚ। ਇਹ ਗੇਟ ਤੋਂ ਜਿਹੜਾ ਖੱਬਾ ਹੱਥ ਆ ਉਹ ਦੋਸਤੋ ਭਾਰਤ ਵਿਖਾਇਆ ਗਿਆ ਸੀ ਤੇ ਜਿਹੜਾ ਦੋਸਤੋ ਸੱਜੇ ਹੱਥ ਆ ਉਹ ਪਾਕਿਸਤਾਨ ਦਿਖਾਇਆ ਜਾਂਦਾ ਹੈ ਫਿਲਮ ਦੇ ਵਿੱਚ। ਤੇ ਕਾਫੀ ਸਾਰੀ ਹੈ ਜਿਹੜੀ ਬਾਰਡਰ ਦੀ ਸ਼ੂਟਿੰਗ ਸੀ ਉਹ ਸਾਰਾ ਇੱਥੇ ਹੀ ਸੈੱਟ ਲਾ ਕੇ ਤੇ ਇਸ ਜਗ੍ਹਾ ਨੂੰ ਤਿਆਰ ਕੀਤਾ ਗਿਆ ਸੀ। ਇਹ ਵੀ ਦੋਸਤੋ ਇਸੇ ਪਿੰਡ ਦੇ ਵਿੱਚ ਹੀ ਜਗ੍ਹਾ ਹੈ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਤੁਸੀਂ ਦੇਖ ਰਹੇ ਹੋ ਕਿ ਇਸ ਪਾਸੇ ਉਰਦੂ ਦੇ ਵਿੱਚ ਲਿਖਿਆ ਗਿਆ ਕਿਉਂਕਿ ਇਹ ਪਾਕਿਸਤਾਨ ਦੇ ਜਿਹੜੇ ਸੀਨ ਸੀ ਉਹ ਦਿਖਾਏ ਜਾਂਦੇ ਸੀ। ਤਕਰੀਬਨ ਇਹ ਦੋ ਹਜ਼ਾਰ ਸਤਾਰਾਂ ਅਠਾਰਾਂ ਦੀ ਫਿਲਮ ਸੀ ਤੇ ਅੱਜ ਵੀ ਜਿਹੜੀਆਂ ਨਿਸ਼ਾਨੀਆਂ ਉਹ ਮੌਜੂਦ ਨੇ। ਦੋਸਤੋ, ਇਸ ਤੋਂ ਅਗਲਾ ਪਾਰਟ ਜਲਦੀ ਲੈ ਕੇ ਫਿਰ ਹਾਜ਼ਰ ਹੋਵਾਂਗੇ। ਵੀਡੀਓ ਵਧੀਆ ਲੱਗੀ ਕਮੈਂਟ ਜ਼ਰੂਰ ਕਰਿਆ ਜੇ ਤੇ ਜਾਂਦੇ ਜਾਂਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।